ਮੈਂ ਕੁਲਵੰਤ ਸਿੰਘ ਮਹਿਤੋਂ, ਕੈਂਡੀਡੇਟ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਅੱਜ ਭੈਣ ਜੀ, ਭੈਣ ਕੁਮਾਰੀ ਮਾਇਆਵਤੀ ਜੀ, ਜੋ ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ ਦੇ, ਉਹ ਇੱਥੇ ਪਹੁੰਚੇ ਹੈ ਤੇ ਉਹਨਾਂ ਨੇ ਆ ਕੇ ਇੱਥੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਉਣੇ ਵਾਲੀ 1 ਜੂਨ ਨੂੰ ਹਾਥੀ ਦਾ ਬਟਨ ਦਬਾ ਕੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਈਏ ਤੇ ਆਉਣੇ ਵਾਲੇ ਸਮੇਂ ਦੇ ਵਿੱਚ ਆਪਣਾ ਰਾਜ ਭਾਗ ਲਿਆ ਕੇ ਆਪਣੇ ਗਰੀਬਾਂ, ਮਜ਼ਦੂਰਾਂ, ਕਰਮਚਾਰੀਆਂ, ਵਪਾਰੀਆਂ, ਇਹਨਾਂ ਨੂੰ ਰਾਹਤ ਦਈਏ। ਜਿਹੜੀ ਅੱਜ ਤੱਕ ਸਰਕਾਰਾਂ ਬਣੀਆਂ, ਚਾਹੇ ਕਾਂਗਰਸ ਹੈ ਚਾਹੇ ਬੀਜੇਪੀ ਹੈ, ਸਾਰੀਆਂ ਲੋਟੂ ਸਰਕਾਰਾਂ ਬਣੀਆਂ ਨੇ। ਇਹਨਾਂ ਨੂੰ ਰੋਕਣ ਦੇ ਲਈ ਬਹੁਜਨ ਸਮਾਜ ਪਾਰਟੀ ਨੂੰ ਆਉਣਾ ਬਹੁਤ ਜ਼ਰੂਰੀ ਹੈ, ਜਿਹੜਾ ਕਿ ਸੰਵਿਧਾਨ ਦੇ ਮਗਰ ਸਾਰੀਆਂ ਪਾਰਟੀਆਂ ਪਈਆਂ ਹੋਈਆਂ ਨੇ। ਬੀਜੇਪੀ ਸਰਕਾਰ ਕਹਿੰਦੀ ਹੈ ਕਿ ਸੰਵਿਧਾਨ ਖਤਮ ਕਰਨਾ ਹੈ, ਪਰ ਅਸੀਂ ਬਹੁਜਨ ਸਮਾਜ ਪਾਰਟੀ ਦੇ ਲੋਕਾਂ ਨੂੰ, ਲੀਡਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਲੋਕਾਂ ਨੂੰ ਲਾਮਬੰਦ ਕਰਕੇ ਇੱਕ ਮੰਚ ਤੇ ਇਕੱਠਾ ਕਰਕੇ ਆਪਣਾ ਸੰਵਿਧਾਨ ਬਚਾਈਏ। ਜੇ ਸੰਵਿਧਾਨ ਬਚਦਾ ਤਾਂ ਆਉਣੇ ਵਾਲੀਆਂ ਪੀੜ੍ਹੀਆਂ ਬਚਦੀਆਂ, ਜੇ ਸੰਵਿਧਾਨ ਨੂੰ ਕੋਈ ਨੇਕੀ ਕਰਦਾ ਤਾਂ ਉਹਦੇ ਵਿੱਚ ਸਾਨੂੰ ਬਹੁਤ ਵੱਡਾ ਨੁਕਸਾਨ ਹੋਣਾ। ਜਦੋਂ ਸੰਵਿਧਾਨ ਬਚ ਕੇ ਭੈਣ ਜੀ ਪ੍ਰਧਾਨ ਮੰਤਰੀ ਬਣਨਗੇ ਤਾਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਿਆ ਦਾ ਪ੍ਰਬੰਧ ਵਧੀਆ ਹੋਊਗਾ, ਸਿਹਤ ਸਹੂਲਤਾਂ ਦਾ ਪ੍ਰਬੰਧ ਵਧੀਆ ਹੋਊਗਾ, ਮੈਡੀਕਲ ਸਹੂਲਤਾਂ ਵਧੀਆ ਪ੍ਰਬੰਧ ਹੋਊਗਾ। ਜਿਹੜੇ ਬੱਚੇ ਪੜ੍ਹੇ ਲਿਖੇ ਬੇਰੁਜ਼ਗਾਰ ਫਿਰਦੇ ਆ, ਉਹਨਾਂ ਨੂੰ ਨੌਕਰੀਆਂ ਦਾ ਪ੍ਰਬੰਧ ਕਰਨਾ ਬਹੁਜਨ ਸਮਾਜ ਪਾਰਟੀ ਦੀ ਜ਼ਿੰਮੇਵਾਰੀ ਹੋਊਗੀ ਤੇ ਭਾਰਤ ਨੂੰ ਵਿਕਾਸ ਦੀਆਂ ਲੀਹਾਂ ਤੇ ਤੋਰਨਾ ਤੇ ਮੁੜ ਕੇ ਭਾਰਤ ਨੂੰ ਸੋਨੇ ਦੀ ਚਿੜੀ ਬਣਾਉਣਾ, ਇਹ ਬਹੁਜਨ ਸਮਾਜ ਪਾਰਟੀ ਦਾ ਮੁੱਖ ਟੀਚਾ ਹੋਏਗਾ, ਜੋ ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ ਦੇ ਰਾਹ 'ਤੇ ਚੱਲਦੀ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਚ ਨੂੰ ਲੈ ਕੇ ਚੱਲਦੀ ਹੈ। ਇਸ ਕਰਕੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ 1 ਜੂਨ ਨੂੰ ਹਾਥੀ ਦਾ ਬਟਨ ਦਬਾ ਕੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੂੰ, ਮੈਨੂੰ ਵੀ ਫਤਿਹਗੜ੍ਹ ਸਾਹਿਬ ਤੋਂ ਮਾਣ ਬਖਸ਼ਿਓ। ਧੰਨਵਾਦ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਤੇ ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਭੈਣ ਕੁਮਾਰੀ ਮਾਇਆਵਤੀ ਜੀ ਅੱਜ ਇੱਕ ਚੁਣਾਵੀ ਰੈਲੀ ਨੂੰ ਸੰਬੋਧਨ ਕਰਨ ਆਏ ਸਨ। ਉਹਨਾਂ ਦੀ ਆਉਣ ਦੀ ਜਿਹੜੀ ਖਬਰ ਸੀਗੀ, ਉਹ ਭਾਵੇਂ ਬਹੁਤ ਲੰਬਾ ਸਮਾਂ ਤਿਆਰੀ ਲਈ ਨਹੀਂ ਮਿਲਿਆ, ਲੇਕਿਨ ਲੋਕ ਆਪ ਮੁਹਾਰੇ ਬਹੁਤ ਹੀ ਭਾਰੀ ਸੰਖਿਆ ਵਿੱਚ ਪਹੁੰਚੇ, ਕਿਉਂਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਜਿਹੜਾ ਇਹ ਅੰਦੋਲਨ ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ ਦਾ ਸ਼ੁਰੂ ਕੀਤਾ, ਉਸ ਅੰਦੋਲਨ ਦੇ ਤਹਿਤ ਅੱਜ ਇਹ ਜਿਹੜਾ ਅੰਦੋਲਨ ਆ, ਇਹ ਜਨ ਜਨ ਤੱਕ ਪਹੁੰਚ ਚੁੱਕਿਆ ਆ। ਪੂਰੇ ਭਾਰਤ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਬਹੁਤ ਵੱਡੀ ਲਹਿਰ ਆ ਤੇ ਪੰਜਾਬ ਦੀਆਂ 13 ਤੇ ਇੱਕ ਨਾਲ ਚੰਡੀਗੜ੍ਹ ਦੀ ਸੀਟ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਦੇ ਨਾਲ ਬਹੁਜਨ ਸਮਾਜ ਪਾਰਟੀ ਲੜ ਰਹੀ ਆ। ਮੈਂ ਆਪਣੇ ਮਾਧਿਅਮ ਤੋਂ ਤੇ ਆਪਣੀ ਪਾਰਟੀ ਦੇ ਉਮੀਦਵਾਰਾਂ ਲਈ ਅਪੀਲ ਕਰਾਂਗਾ ਕਿ ਬਹੁਜਨ ਸਮਾਜ ਪਾਰਟੀ ਦੇ ਵਰਕਰ ਸਮਰਥਕ ਜਿਹੜਾ ਸਮਾਂ ਆਪਣੇ ਕੋਲ ਬਚਿਆ ਉਹ ਜੀ ਜਾਨ ਦੇ ਨਾਲ, ਤਨਦੇਹੀ ਦੇ ਨਾਲ ਮਿਹਨਤ ਕਰਕੇ ਬਹੁਜਨ ਸਮਾਜ ਪਾਰਟੀ ਦੇ ਇਸ ਇਕੱਠ ਨੂੰ ਵੋਟਾਂ ਦੇ ਵਿੱਚ ਤਬਦੀਲ ਕਰਨ, ਤਾਂ ਕਿ ਜਿਹੜਾ ਆਉਣ ਵਾਲੀ 4 ਤਰੀਕ ਨੂੰ ਆ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਰਿਜ਼ਲਟ ਆ ਹੱਕ ਦੇ ਵਿੱਚ ਆਉਣ, ਆਪਣੇ ਪ੍ਰਤਿਆਸ਼ੀ ਇੱਥੋਂ ਜਿੱਤ ਕੇ ਜਾਣ। ਇਹ ਅਪੀਲ ਬੇਨਤੀ ਕਰਦਾ ਹੋਇਆ ਰਜਾ ਲੈਣਾ। ਜੈ ਭੀਮ, ਜੈ ਭਾਰਤ।
ਕਿਹੜੀ ਕਿਹੜੀ ਸੀਟਾਂ ਤੋਂ ਲੱਗਦਾ ਪੰਜਾਬ ਦੇ ਵਿੱਚ ਵੀ ਵੱਡੀ ਜਿੱਤ ਨਾਲ ਜਿਹੜੀ ਹੈ ਬਸਪਾ ਸੀਟਾਂ ਕੱਢ ਸਕਦੀ, ਕਿਹੜੀ ਕਿਹੜੀ ਸੀਟਾਂ ਕੱਢ ਸਕਦੀ?
ਪੰਜਾਬ ਦੇ ਵਿੱਚ ਜਿਹੜਾ ਦੁਆਬਾ ਆ ਉਹ ਹਮੇਸ਼ਾ ਤੋਂ ਮੋਹਰੀ ਰਿਹਾ। ਦੁਆਬੇ ਦੇ ਵਿੱਚ 2019 ਦੀਆਂ ਚੋਣਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਪੀਡੀਏ ਦੇ ਮਾਧਿਅਮ ਤੋਂ ਸਿਰਫ 3 ਸੀਟਾਂ ਦੇ ਉੱਤੇ ਇਲੈਕਸ਼ਨ ਲੜੀ ਸੀ, ਜਿਸ ਦੇ ਨਾਲ ਬਹੁਜਨ ਸਮਾਜ ਪਾਰਟੀ ਨੂੰ ਭਾਰੀ ਸੰਖਿਆ ਵਿੱਚ ਵੋਟ ਪਏ ਸਨ। ਇਸ ਕਰਕੇ ਜਿਹੜੀ ਦੁਆਬੇ ਦੀਆਂ ਤਿੰਨੇ ਸੀਟਾਂ ਆ ਉਹ ਬਹੁਤ ਹੀ ਭਾਰੀ ਬਹੁਮਤ ਨਾਲ ਬਹੁਜਨ ਸਮਾਜ ਪਾਰਟੀ ਆਪਣੀ ਜਿੱਤ ਦਰਜ ਕਰੂਗੀ। ਜੈ ਭੀਮ, ਜੈ ਭਾਰਤ।
ਮੈਂ ਪਰਗਨ ਬਿਲਗਾ, ਬਸਪਾ ਆਗੂ ਪੰਜਾਬ। ਅੱਜ ਦੀ ਜਿਹੜੀ ਰੈਲੀ ਦੇਖ ਕੇ ਇਹ ਲਗਭਗ ਤੈਅ ਹੋ ਗਿਆ ਵੀ ਪੰਜਾਬ ਦੀਆਂ 13 ਦੀਆਂ 13 ਤੇ ਇੱਕ ਸੀਟ ਚੰਡੀਗੜ੍ਹ ਦੀ ਜਿੱਤ ਕੇ ਬਹੁਜਨ ਸਮਾਜ ਪਾਰਟੀ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਆ, ਪੰਜਾਬ ਦਾ ਹਿੱਸਾ ਵੀ ਭੈਣ ਕੁਮਾਰੀ ਮਾਇਆਵਤੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਲਈ ਜਿਹੜਾ ਲੋਕ ਅੱਜ ਤੋਂ ਮੈਦਾਨ 'ਚ ਕੁੱਦੇ ਹੋਏ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਜਿਹੜਾ ਸੁਨੇਹਾ ਲੋਕਾਂ ਨੂੰ ਦਿੱਤਾ ਸੀ, ਉਹਨਾਂ ਨੇ ਕਿਹਾ ਸੀ, ਮੇਰੇ ਦੇਸ਼ ਦੇ ਲੋਕੋ, ਆਪਣੀਆਂ ਝੁੱਗੀਆਂ ਦੀਆਂ ਦੀਵਾਰਾਂ ਤੇ ਲਿਖ ਲਓ, ਤੁਸੀਂ ਇੱਕ ਦਿਨ ਇਸ ਦੇਸ਼ ਦੇ ਹੁਕਮਰਾਨ ਬਣਨਾ ਹੈ। ਉਹ ਸੱਚ ਹੋਣ ਜਾ ਰਿਹਾ। ਸਾਹਿਬ ਕਾਂਸ਼ੀ ਰਾਮ ਦਾ ਸੰਘਰਸ਼ ਜਿਹੜਾ ਅੱਜ ਲੋਕਾਂ ਨੂੰ ਯਾਦ ਆ ਰਿਹਾ, ਉਹ ਤਦ ਹੀ ਯਾਦ ਆ ਰਿਹਾ ਵੱਖ-ਵੱਖ ਸਰਕਾਰਾਂ ਦੇਖ ਕੇ, 75 ਸਾਲ ਦਾ ਰਾਜ ਦੇਖ ਕੇ, ਇੱਥੇ ਦੇਸ਼ ਦੇ ਹਾਲਾਤ ਆ ਜਿਹੜੇ ਇੰਨੇ ਮਾੜੇ, ਭ੍ਰਿਸ਼ਟਾਚਾਰ ਨਾਲ ਲਪਤ ਸਰਕਾਰਾਂ, ਗੁੰਡਾਗਰਦੀ, ਨਸ਼ਾਖੋਰੀ, ਇਸ ਦੇਸ਼ ਦੇ ਅੰਦਰ ਬੇਰੁਜ਼ਗਾਰੀ ਜਿਹੜੀ ਅੱਤ ਦੀ ਆ, ਇਦਾਂ ਦੇ ਹਾਲਾਤ ਦੇਖ ਕੇ ਜਿਹੜਾ ਦੇਸ਼ ਦੇ ਅੰਦਰ ਲੋਕ ਜਿਹੜੇ ਆ ਮੁੜ ਕੇ ਬਹੁਜਨ ਸਮਾਜ ਪਾਰਟੀ ਨੂੰ ਸਪੋਰਟ ਕਰ ਰਹੇ ਆ। ਇਸ ਦੇਸ਼ ਦਾ ਇੱਕ ਇੱਕ ਨਾਗਰਿਕ ਜਿਹੜਾ ਆਉਣ ਵਾਲੀ 1 ਤਰੀਕ ਦਾ ਇੰਤਜ਼ਾਰ ਕਰ ਰਹੇ ਆ ਵੀ 1 ਤਰੀਕ ਨੂੰ ਬਹੁਜਨ ਸਮਾਜ ਪਾਰਟੀ ਦੇ ਚੋਣ ਨਿਸ਼ਾਨ ਹਾਥੀ ਤੇ ਮੋਹਰਾਂ ਲਾ ਕੇ ਦੇਸ਼ ਦੀ ਸਰਕਾਰ ਦੇ ਵਿੱਚ ਜਿਹੜੀ ਸਰਕਾਰ ਬਹੁਜਨ ਸਮਾਜ ਪਾਰਟੀ ਦੀ ਬਣੇ, ਜਿਹੜੀ ਸਰਕਾਰ ਬਣੇ ਉਹਦਾ ਪ੍ਰਧਾਨ ਮੰਤਰੀ ਭੈਣ ਕੁਮਾਰੀ ਮਾਇਆਵਤੀ ਬਣੇ, ਇਹੀ ਕਾਮਨਾ ਕਰਦੇ ਹਾਂ, ਆਸ ਕਰਦੇ ਹਾਂ। ਸੋ ਇੰਨਾ ਹੀ ਕਹਿੰਦਾ ਹੋਇਆ।